ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ 8-10 ਬੈੜਾਂ ਦਿਖਾਵਾਂਗੇ, ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਕਰੀਏ ਗੱਲਬਾਤ।
ਖੜ ਜਾ ਹੁਣ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਗੱਗੀ ਹੈ ਵੀਰੇ, ਪਿੰਡ ਝਾੜੋਂ ਹੈਗਾ, ਤਹਿਸੀਲ ਸੁਨਾਮ ਆ ਜੀ, ਜ਼ਿਲ੍ਹਾ ਸੰਗਰੂਰ ਹੈ।
ਤੇ ਆਪਣਾ ਲਹਿਰਾ ਗਾਗਾ ਤੋਂ 4-5 ਕਿਲੋਮੀਟਰ ਆ ਗਿਆ ਨਾ ਆ ਆਪਣਾ ਲੌਂਗੋਵਾਲ ਤੋਂ, ਤੇ ਜ਼ਿਲ੍ਹਾ ਸੰਗਰੂਰ ਪੈ ਗਿਆ।
ਲਹਿਰਾ ਹਾਂ ਵੀਰੇ, ਲੌਂਗੋਵਾਲ ਆ ਗਿਆ ਆਪਣੇ ਐਵੇਂ ਲੌਂਗੋਵਾਲ ਚੀਮਾ ਆ ਗਿਆ ਵੀਰੇ। ਹਾਂਜੀ ਹਾਂਜੀ ਵੀਰੇ, ਜ਼ਿਲ੍ਹਾ ਸੰਗਰੂਰ ਹੈ ਵੀਰੇ।
ਮੋਬਾਈਲ ਨੰਬਰ ਆਪਣਾ
ਮੋਬਾਈਲ ਨੰਬਰ ਹੈਗਾ ਵੀਰ ਜੀ ਆਪਣਾ 97791 93295, 93295 ਵੀਰੇ, 95।
97791 93295।
ਹਾਂਜੀ।
ਕਿੰਨੇ ਨਗ ਆ ਵੀਰ ਆਪਣੇ ਕੋਲ ਅੱਜ?
ਨਾ ਵੀਰੇ ਆਪਣੇ ਕੋਲ 10 11 ਗਾਵਾਂ ਹੋਣਗੀਆਂ ਹੁਣ ਇਸ ਵਕਤ।
ਠੀਕ ਹੈ, ਰੇਟ ਵਾਜਬ ਹੋਊ ਸਰ।
ਰੇਟ ਨੈਟ ਜਾਇਜ਼ ਹੀ ਹੋਣਗੇ ਵੀਰੇ, ਲੋਕਾਂ ਵਾਂਗੂ ਆਪਾਂ ਢਾਈ ਢਾਈ ਤਿੰਨ ਤਿੰਨ ਦੇ ਬੱਚੀਆਂ ਚੰਗੀਆਂ ਦਿਖਾਵਾਂਗੇ।
ਠੀਕ ਆ, ਮੰਨ ਕੇ ਚੱਲੋ ਵੀ 2 ਤੋਂ 3000 ਪ੍ਰੋਫਿਟ ਲਓ ਤੇ ਗਾਂ ਵੇਚੋ, ਹੋਰ ਲਿਆਓ।
ਹਾਂਜੀ ਹਾਂਜੀ ਤੇ ਗਾਂ। ਹਾਂਜੀ ਵੀਰੇ,
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਬੈੜ ਦੇਖਦੇ ਹਾਂ,
ਇਹਦਾ ਸੂਆ ਪਹਿਲਾ ਵੀਰੇ, ਇਹ ਲੋ।
ਪਹਿਲਾ ਸੂਆ, ਦੰਦੋਂ ਕਿਵੇਂ ਆਏ?
ਦੰਦ ਨਹੀਂ ਵੀਰੇ ਚੈੱਕ ਕਰੇ ਯਾਰ, ਕਿਸੇ ਦਿਨ ਚੈੱਕ ਕਰੇ।
ਕਿਸੇ ਦੇ ਨਹੀਂ ਦੇਖੇ। ਸੋ ਵੀਰੋ ਦੰਦ ਕਿਸੇ ਦੇ ਨਹੀਂ ਦੇਖੇ, ਵਹਿੜਾ ਜਵਾਨੀ ਦੇ ਵਿੱਚ ਆ, ਦਿੱਖ ਪਿੱਖ ਦਿੰਦੀਆਂ। ਪਹਿਲਾ ਸੂਆ, ਕੈ ਕੁ ਦਿਨ ਲੈਂਦੀ ਆ ਸੂਣ ਦੇ ਇਹ?
ਭਾਈ ਐ ਮੰਨਦਾ ਵੱਡੇ ਭਾਈ, ਇਹ 5 ਤੋਂ 4 ਦਿਨ ਲੈ ਜਾਣਾ ਬੱਚੀ ਨੇ।
ਤੋਰ ਦੀ ਬਾਹਰ ਨੂੰ। ਸੋ ਵੀਰੋ 5 ਤੋਂ 4 ਦਿਨ ਸੂਣ ਚ ਬਾਕੀ, ਪਲੂਣ ਪਹਿਲਾ ਸੂਆ ਸੂੰਦੀ ਪਈ ਆ। ਕੱਦ ਕਾਠ ਬੱਚੀ ਦਾ ਬਹੁਤ ਜ਼ਿਆਦਾ, ਸਾਈਜ਼ ਵਗੈਰਾ ਤੇ ਬਿਊਟੀ ਵਗੈਰਾ ਚੰਗੀ ਆ, ਫੁੱਲ ਬਰੀਡ ਤੇ ਜਿੰਦ ਜਾਨ ਦੇ ਵਿੱਚ ਆ। ਤੇ ਇਹਦਾ ਭਾਅ ਕੀ ਰਹੂਗਾ ਇਹਦਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, ਮੁੱਲ ਦਾ ਸਵਾ ਕਰਾ ਲਾ, ਲੱਖ ਕਰਾ ਲਾ, ਹਨੇ ਵੀਰੇ ਆਪਾਂ 85,000 ਦੀ ਵੱਛੀ ਦੇਣੀ ਹੈ।
ਜਮਾ ਜਾਇਜ਼ ਰੇਟ ਆ ਹਨਾ।
85,000 ਦੀ ਵੱਛੀ ਦੇ ਦਾਂਗੇ ਵੀਰੇ ਆਪਾਂ, ਸੁੱਖ ਰੱਖੇ ਪਰਮਾਤਮਾ, ਪਹਿਲੇ ਸੂਈ 24 25 ਕਿਲੋ ਤੋਂ ਨਾਰਮਲੀ ਦੇ ਦੇਣਾ ਨੇ।
ਕਿਤੇ ਉਹ ਕੈਰੀ ਜਾਣ ਜੱਟਾ ਫਿਲਮ ਵਾਲੀ ਗੱਲ ਤਾਂ ਨਹੀਂ, ਕੰਜਰ ਦੇ ਪੱਲੇ ਪਾ ਪਤਾ ਨਹੀਂ ਵੇਚੀ ਜਾਂਦਾ, 2-3 ਹਜ਼ਾਰ ਦਾ ਮਾਰਜਨ ਆ ਹਨਾ।
ਨਹੀਂ ਨਹੀਂ ਵੀਰੇ, ਨਹੀਂ ਨਹੀਂ। ਹਾਂਜੀ ਵੀਰੇ, ਆਪਾਂ ਪਤਾ ਕੀ ਗੱਲ ਆ, ਰੋਜ਼ ਮਾਲ ਵੇਚਦੇ ਆ, ਰੋਜ਼ ਦੀਆਂ ਪੰਜ ਚਾਰ ਵਿਕੀ ਜਾਂਦੀਆਂ ਆਪਣੀਆਂ, ਆਪਾਂ 1000 2000 ਦੇ ਪ੍ਰੋਫਿਟ ਨਾਲ ਹੀ ਕੰਮ।
ਠੀਕ ਹੈ, ਤੇ ਦੁੱਧ ਕਿੰਨਾ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਵੀਰੇ 24 25 ਕਿਲੋ ਨਾਰਮਲੀ ਦੇ ਦੇਣਾ, ਜਿਵੇਂ ਗਰਮੀ ਹੁੰਦਾ ਵੱਛੀ 30 32 ਕਿਲੋ ਵੀ ਚੱਲ ਸਕਦੀ ਹੈ ਪਹਿਲਾਂ ਨੇ।
ਸੋ ਵੀਰੋ
ਬਾਕੀ ਯਾਰ ਪਤਾ ਕੀ ਗੱਲ, ਆਪਾਂ ਵੀ ਜਾਨਵਰ ਖਰੀਦਦੇ ਹੋਏ ਆ, ਕੋਈ ਆਪਣੇ ਘਰ ਦੇ ਨਹੀਂ ਹੈਗੇ ਵੀਰੇ ਹਨਾ, ਆਪਦਾ ਦੇਖ ਕੇ ਪਰਖ ਕੇ ਲੈ ਕੇ ਜਾਵੇ, ਠੀਕ ਹੈ ਨਾ।
ਠੀਕ ਹੈ, ਜਾਇਜ਼ ਗੱਲ ਆ ਜਮਾ। ਸੋ ਵੀਰੋ ਗੱਲਾਂ ਜਮਾ ਸੱਚੇ ਸੁੱਚੀਆਂ, ਐਵੇਂ ਇੱਥੇ 85 ਵਾਲੇ ਦਾ 95 ਮੰਗ ਕੇ ਗਾਰੰਟੀਆਂ ਲਈ ਜਾਈ, ਉਹਦਾ ਫਾਇਦਾ ਕੋਈ ਨਹੀਂ। ਸਾਰੀਆਂ ਚੀਜ਼ਾਂ ਇਹਨਾਂ ਕਰਮਾਂ ਵਾਲੇ ਦੇ ਪਤਾ ਕੋਈ ਲੱਗਦਾ, ਚੰਗੇ ਵੀ ਨਿਕਲ ਜਾਂਦੇ ਤੇ ਮਾੜੀਆਂ ਵੀ ਨਿਕਲ ਜਾਂਦੀਆਂ।
ਹਾਂਜੀ ਵੀਰੇ, ਜੇ
ਸੋ 85,000 ਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਤੇ
ਮਾੜਾ ਮੋਟੇ ਹੋਣਾ ਵੀਰੇ, ਐ ਨਹੀਂ ਹੈਗਾ ਕੋਈ ਬੜਾ ਲੰਮਾ ਚੌੜਾ ਫਰਕ ਨਹੀਂ ਹੈਗਾ ਹਨਾ ਵੱਛੀ ਦਾ।
ਜਾਇਜ਼ ਗੱਲ ਆ ਜਮਾ। ਰੇਟ ਪਹਿਲਾ ਜੈਨੂਅਨ ਮੰਗਿਆ ਆਪਾਂ।
ਹਾਂ ਹਾਂਜੀ ਹਾਂਜੀ ਵੀਰੇ।
ਤੇ 2 ਨੰਬਰ ਵੱਛੀ ਦੇਖਦੇ ਜਿਹੜੀ ਆਪਾਂ,
ਇਹਦਾ ਸੂਆ ਦੂਜਾ ਵੀਰੇ, ਮੂੰਹ ਓਰੀਜਨਲ ਜਮਾ 6 ਦੰਦ ਦਾ ਵੀਰੇ।
6 ਦੰਦ ਦੂਜਾ ਸੂਆ।
ਕਰੀ ਵੀਰੇ ਵੱਛੀ ਮੜੀ ਯਾਰ।
ਸੋ ਦੂਜਾ ਸੂਆ, ਮੂੰਹੋਂ 6 ਦੰਦ, ਤੇ ਦਿਨ ਕਹਿ ਲੈਂਦੀ ਆ ਸਹੀ ਅਜੇ
ਦੇਣਾ ਮੰਨ ਲਾ ਵੱਡੇ ਭਾਈ, ਇਹ 5 ਤੋਂ 7 ਦਿਨ ਲੈ ਜੂ ਵੱਛੀ ਨੇ, ਪਹਿਲੇ ਸੂਈ 20 ਕਿਲੋ ਦੁੱਧ ਪਾਇਆ ਵੀਰੇ।
5 ਤੋਂ 7 ਦਿਨ।
ਹਾਂ, ਇਹਦਾ ਰੇਟ ਰਹੂਗਾ ਵੀਰੇ 80,000 ਰੁਪਏ ਲੈਣ ਦੇਣ।
ਤੇ ਕੀ ਰੇਟ ਰਹੂ 2 ਨੰਬਰ ਦਾ?
ਹਾਂ, ਕੱਦ ਹਾਈਟ ਵਜਨ ਕਰਨੀ ਕਿਸੇ ਵੱਲੋਂ ਨੂੰ, ਕੱਦ ਦਾ ਅੰਦਾਜ਼ਾ ਲਾ ਲਾ ਵੀਰੇ, ਕਮ ਤਕਰੀਬਨ ਮੇਰਾ ਵੀ 5-7 ਆ, ਬੱਚੀ ਵੱਡੀ ਹੈ, ਛੋਟੀ ਨਹੀਂ ਹੈ।
80,000 ਰੁਪਇਆ ਲੈਣ ਦੇਣ। ਠੀਕ ਹੈ, ਚੰਗੇ ਸਾਈਜ਼ ਦੇ ਵਿੱਚ ਆ, ਰੇਟ ਜੈਨੂਅਨ ਹਨਾ, ਚੰਗਾ ਦੁੱਧ ਪਾ ਜੂਗੀ, ਮੂੰਹੋਂ 6 ਦੰਦ ਜੈਨੂਅਨ, ਦੂਜਾ ਸੂਆ ਸੂੰਦੀ ਪਈ ਆ,
ਹਾਂਜੀ ਹਾਂਜੀ ਵੀਰੇ, ਮੂੰਹ ਛੇ ਦਾ। ਹਾਂ, ਥਣ ਥੁਣ ਵੀ ਬਹੁਤ ਸੋਹਣਾ ਲੱਗਿਆ ਵੱਛੀ ਨੇ, ਅਜੇ ਬਣਨਾ ਹੈਗਾ।
ਸੋਹਣਾ ਹਾਥੀ ਦਵਾਈ ਵਾਲਾ ਥਣ ਲੱਗਿਆ ਵਾ ਹਨਾ।
ਹਾਂ, ਇਹ ਥੋੜਾ ਇਧਰੋਂ ਡਰਦੀ ਆਪਣੇ, ਉਹ ਤੁਰੀ ਜਿਹੀ ਫਿਰਦੀ ਹੈ ਨਾ, ਉਹ ਤੋਂ ਡਰਦੀ ਹੈ ਥੋੜੀ ਜਿਹੀ ਵੱਛੀ ਇਧਰੋਂ।
ਠੀਕ ਹੈ, ਠੀਕ ਹੈ। ਸੋ ਮੂੰਹ ਮੱਥਾ ਚੰਗਾ ਤੇ ਜਿੰਦ ਜਾਨ ਬਿਊਟੀ ਦੇ ਵਿੱਚ ਆ, ਦੂਜਾ ਸੂਆ ਜੈਨੂਅਨ ਸੂੰਦੀ ਪਈ ਆ ਤੇ 80,000 ਰੁਪਏ ਕੀਮਤ ਹੈ, ਇਹਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਮੌਕੇ ਤੇ ਹੋ ਜਾਊਗਾ।
ਬਹੁਤ ਚੰਗੀ। ਹਾਂ ਹੋ ਜੀ।
ਅੱਗੇ 3 ਨੰਬਰ ਆਪਾਂ ਜਿਹੜੀ ਜਰਸੀ ਦੇਖੀ ਨੇ ਵੀਰ।
ਇਹ ਵੀ ਪੰਜਾਬ ਵਾਲੀ ਜਰਸੀ ਆ, ਫੁੱਲ ਸਾਈਜ਼ ਜਰਸੀ ਕਹਿੰਦੇ ਨੇ ਆਪਾਂ, ਵੱਡੀ ਹੈਗੀ। ਇੱਕ ਤਾਂ ਅਗਲਾ ਉਹੀ ਕਹਿੰਦਾ ਲੈ ਲੈ ਨਿੱਕੇ ਜਿਹੇ ਵਾਲਾ ਕਹਿੰਦਾ ਜਰਸੀ ਆ, ਮਗਰੋਂ ਅਗਲਾ ਘਰੇ ਆ ਕੇ ਯਾਰ ਫਿਰ ਉਹ ਉਸ ਹਿਸਾਬ ਨਾਲ ਕਹਿੰਦਾ ਛੋਟੀ ਹੈ ਵੀਰੇ, ਛੋਟੀ ਨਹੀਂ ਹੈਗੀ, ਵਜਨ ਵਜੂਦ ਵਾਲੀ ਕੁਆਲਿਟੀ ਵਾਲੀ ਵੱਛੀ ਜਿੰਨੀ ਕੁ ਹੈਗੀ ਆ।
ਠੀਕ ਹੈ, ਠੀਕ ਹੈ, ਛੋਟੀ ਤਾਂ ਕੋਈ ਕਹਿੰਦਾ ਹੀ ਨਹੀਂ ਆ ਗਿਆ ਇਹਨੂੰ। ਠੀਕ ਹੈ।
ਹਾਂ, ਆ ਉਂਗਲ ਕੇ ਲੇਵਾ ਦੇਖ ਲੈ ਵੀਰੇ, ਟੈਰੀ ਕਾਰਡ ਵਾਂਗੂ ਲੱਭਦੀ ਆ। ਸੁੱਖ ਰੱਖੇ ਪ੍ਰਮਾਤਮਾ ਵੀ ਜਿੱਦਾਂ ਦੀ ਗਰਮੀ ਆ, 20 ਕਿਲੋ ਜਮਾ ਨਾਰਮਲੀ ਪਾ ਦੇਣਾ ਨੇ ਵੱਛੀ ਨੇ।
ਠੀਕ ਹੈ, ਭਾਅ ਇਹਦਾ ਕੀ ਰਹੂਗਾ?
ਹਾਂਜੀ ਵੀਰੇ, ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਢਿੱਲੋਂ, ਇਹ ਆਪਾਂ ਵੀਰੇ ਵੱਛੀ ਦੇਵਾਂਗੇ 80,000 ਦੀ, 2000 ਰੁਪਏ ਛੋੜ ਆ ਵੀਰੇ।
78 ਦੀ ਦੇ ਦਾਂਗੇ,
ਹਾਂਜੀ ਵੀਰੇ, ਦੇਖੀ ਵੱਛੀ ਕਿੱਦਾਂ ਦੀ ਆ, ਕਿੱਦਾਂ ਦਾ ਥਣ ਲੇਵਾ ਲੱਗਿਆ। ਇਦਾਂ ਦੀ ਵੱਛੀਆਂ ਦਾ ਡੂਢ ਡੂਢ ਮੰਗੀ ਜਾਂਦੇ, ਉਹ ਗੱਲ ਦਾ ਕੋਈ ਫਾਇਦਾ ਨਹੀਂ ਹਨਾ। ਆਪਾਂ 1000 2000 ਦੇ ਪ੍ਰੋਫਿਟ ਨਾਲ ਕੰਮ ਵੇਚਦੇ ਨਹੀਂ।
78,000 ਰੁਪਏ ਦੇ ਵਿੱਚੋਂ।
ਹਾਂਜੀ ਹਾਂਜੀ ਵੀਰੇ,
ਤੇ ਬੈੜ ਦੂਜਾ ਸੂਆ ਸੂੰਦੀ ਹੈ ਹਨਾ, ਤੇ ਕੱਦ ਕੁੱਦ ਫੁੱਲ ਆ ਜਾਵਾਂ ਹਨਾ,
ਸੂਆ ਜਮਾ ਰੀਜਨਲ ਦੂਜਾ ਵੀਰੇ, ਦੇਖੀ ਨਿਸ਼ਾਨੀਆਂ ਦੇਖੀ ਮੱਥੇ, ਪੰਜਾਬ ਵਾਲੀ ਹੈ ਵੀਰੇ, ਹਿਮਾਚਲ ਵਾਲੀ ਨਹੀਂ ਹੈਗੀ।
ਜਾਇਜ਼ ਗੱਲ ਆ ਜਮਾ।
ਹਾਂ,
ਸੋ ਵੀਰੋ ਕੱਦ ਬੈੜ ਵੱਛੀ ਦਾ ਬਹੁਤ ਜ਼ਿਆਦਾ ਤੇ ਬਾਕੀ ਰੇਟ ਵੀ ਬਿਲਕੁਲ ਜੈਨੂਅਨ ਰੇਟ ਆ ਜਮਾ, ਤੇ ਇਹਦੇ ਵਿੱਚ ਕੋਈ ਤੋੜ ਤੜਾਈ ਵਾਲਾ ਕੰਮ ਨਹੀਂ। ਤੇ ਬਾਕੀ ਹੋਰ ਗੱਲ ਦੇਖੋ, ਜਮਾ ਰੇਲ ਦੀ ਲਈ ਵਾਂਗੂ ਸਿੱਧੀ ਜਾਂਦੀ ਪਈ ਹੱਡੀ, ਕੋਈ ਇਹ ਨਹੀਂ ਗੱਲ ਵੀ ਲੇਦਾ ਪਾਣਾ ਜਾਂ ਉੱਚਾ ਪਾਣਾਗਾ। ਤੇ ਸਾਫ ਸੁਥਰੀ, ਪਲਾਈਆਂ ਪਲੂਜਾਂ ਬਹੁਤ ਵਾਲੇ, ਹਵਾਨੇ 'ਚ ਜਮਾ ਘਰੂਟ ਭਰਿਆ ਜਾਂਦਾ ਹਜੇ ਹਨਾ,
ਜਮਾ ਸਾਫ ਆ ਵੀਰੇ, ਬਾਲੀ ਬਣਨਾ ਵੀਰੇ। ਦੇਖੀ ਵੱਛੀ ਲੈ ਲੈ, ਬਹੁਤ ਬੋਲੀ ਵੀ ਹੈ ਵੱਛੀ।
ਪੋਲੀ ਪਾਲੀ ਬਹੁਤ ਪਈ ਆ ਹਲੇ ਹਨਾ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਹੁਣ 3 ਨੰਬਰ ਵਾਲੀ ਜਰਸੀ ਦੀ।
ਇਹ ਵੀ ਵੀਰੇ ਜਰਸੀ ਆ, ਇਹ ਵੀ ਪੰਜਾਬ ਵਾਲੀ ਵੱਡੀ ਫੁੱਲ ਜਰਸੀ ਸਾਈਜ਼ ਵਾਲੀ ਬੱਚੀ ਆ।
ਤੇ
ਕੁਆਲਿਟੀ ਕੁਆਲਿਟੀ ਬਹੁਤ ਸੋਹਣੀ ਆ, ਚੰਗੀ ਨਖਰਾ ਨੁਖਰਾ ਵੀ ਬਹੁਤ ਸੋਹਣਾ ਵੱਛੀ ਦੇ।
ਇਹਦਾ ਸੂਆ ਕਿਹੜਾ?
ਇਹਦਾ ਸੂਆ ਜਮਾ ਰੀਜਨਲ ਦੂਜਾ ਵੀਰੇ, ਜਮਾ ਰੀਜਨਲ।
ਰੀਜਨਲ ਦੂਜਾ ਸੂਆ, ਤੇ ਕਲਰ ਦੀ ਸ਼ਾਈਨਿੰਗ ਸੁਨਿੰਗ ਸਲੀਨ ਦੇ ਕੱਪੜੇ ਵਰਗੀ ਪਈ ਆ ਜਮਾ ਹਨਾ।
ਸ਼ਾਈਨਿੰਗ ਬਹੁਤ ਆ ਵੀਰੇ, ਥਣ ਲੇਵਾ ਬਹੁਤ ਸੋਹਣਾ ਲੱਗਿਆ ਵੀਰੇ, ਸੁੱਖ ਰੱਖੇ ਪਰਮਾਤਮਾ। ਬੱਚੀ ਨੇ ਜਮਾ ਹੀ ਨਾਰਮਲੀ ਖਾਣਾ 19 ਕਿਲੋ ਦੁੱਧ ਪਾ ਦੇਣਾ।
ਤੇ ਕੀ ਭਾਅ ਹੋਊ ਇਹਦਾ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ ਢਿੱਲੋਂ, ਮੁੱਲ 82 ਕਰਾ ਲਾ, 85, ਇਹ ਵੱਛੀ ਆਪਾਂ 65,000 ਦੀ ਵੱਡੇ ਭਾਈ ਦੇ ਦੇਣੀ।
65,000 ਦੀ ਵੱਛੀ ਆਪਾਂ ਦੇ ਦਾਂਗੇ।
ਹਾਂਜੀ ਹਾਂਜੀ ਵੀਰੇ, ਹਾਂਜੀ
ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ ਜਮਾ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਵੀਰੇ, ਦੁੱਧ ਜਮਾ ਊਂ ਤਾਂ ਇਹ ਜੇ ਕੋਈ ਚੰਗੀ ਸੇਵਾ ਜੋ ਜੇ 20 ਕਿਲੋ ਦੇ ਦੇਣਾ, ਜੇ ਆਪਾਂ ਕੋਈ ਨਾਰਮਲ ਦਾਣੇ ਵਾਲਾ ਵੀ ਲੈ ਜੂ ਬਈ 16 17 17 18 ਕਿਲੋ ਤੋਂ ਡਿੱਗਦੀ ਨਹੀਂ ਵੱਛੀ।
ਜਾਇਜ਼ ਗੱਲ ਆ ਜਮਾ ਹਨਾ।
ਹਾਂਜੀ ਵੀਰੇ, ਬਾਕੀ ਯਾਰ ਐਵੇਂ ਪਤਾ ਕੀ ਜ਼ਬਾਨ ਆ, ਮੈਂ 20 ਕਦੋਂ 25 ਕਦੋਂ, ਗੱਲ ਦਾ ਸਵਾਦ ਨਹੀਂ।
ਸੋ ਵੱਛੀ ਦੇਖੋ ਸਾਫ,
ਅਸਲ ਅਗਲੇ ਦੇ ਕੱਢੇ ਜਾ ਕੇ ਨਾ ਫੇਰ ਪਤਾ ਲੱਗਦਾ, ਜਿਹੜੇ ਲੀਟਰ ਪੈਂਦੇ ਨਾ ਜਦੋਂ, ਉਦੋਂ ਪਤਾ ਲੱਗਦਾ ਵੀਰੇ।
ਫਾਇਦਾ, ਜਾਇਜ਼ ਗੱਲ ਆ।
ਹਾਂ
ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ ਸੋਹਣੀਆਂ ਸਾਫ ਸੁਥਰੀਆਂ, ਸਿਰਫ 65,000 ਦੇ ਵਿੱਚ ਨਾੜਾ ਲੱਖ ਵਾਲੀ ਵਾਇਰ ਵਾਲੇ ਚੱਕੀ ਫਿਰਦੀਆਂ, ਪਿੰਡੇ ਤੇ ਵੀ ਸੋਹਣੇ ਨਾੜਾ ਦਿਖਾਈ ਦਿੰਦੀਆਂ, ਦੁੱਧ ਪਾ ਦੂ ਵੱਛੀ ਚੰਗੀ। ਤੇ ਆ ਗਈ ਚੌਥੇ ਨੰਬਰ ਤੇ ਗੱਭਣ ਆ ਗਈ, ਸੂਣ ਨੂੰ ਕੁਝ ਕੁ ਦਿਨ ਲੈਂਦੀ ਆ। ਕੱਦ ਕਾਠ ਜਿੰਦ ਜਾਨ ਤੇ ਬਰੀਡ ਕੁਆਲਿਟੀ ਫੁੱਲ ਆ ਇਹਦੇ ਵਿੱਚ। ਚੌਥੇ ਨੰਬਰ ਤੇ 65,000 ਦਾ ਭਾਅ। ਤੇ ਅੱਗੇ ਹੁਣ ਆਪਾਂ ਗੱਲ ਕਰਾਂਗੇ ਪੰਜਵੇਂ ਨੰਬਰ ਵਾਲੀ ਦੀ, ਕਾਲੇ ਰੰਗ ਵਾਲੀ ਆ ਗਈ।
ਹਾਂਜੀ ਵੀਰੇ, ਇਹਦਾ ਸੂਆ ਵੀਰੇ ਜਮਾ ਦੂਜਾ HF ਤੇ ਇਹ ਆਪਾਂ ਜਰਸੀ ਦਾ ਕ੍ਰਾਸ ਕਹਿ ਸਕਦੇ ਆ ਵੀਰੇ।
ਇਹ ਕਿਹੜਾ ਸੂਆ ਸੂੰਦੀ ਹੈ ਜੀ?
ਮੱਥੇ ਟੋਆ ਪੈਂਦਾ, ਸੁਨੱਖੀ ਸੁਨੱਖੀ ਵੱਛੀ ਬੜੀ ਆ।
ਦੋ ਭਾਂਤਾ ਮੇਲ ਆ ਗਿਆ ਨਾ।
ਹਾਂਜੀ ਹਾਂਜੀ ਵੀਰੇ, ਦੇਖੀ ਮੱਥੇ ਟੋਆ, ਅੱਖਾਂ ਵੱਡੀਆਂ ਨੇ, ਜਰਸੀ ਤੇ HF ਦਾ ਹੈਗਾ।
ਠੀਕ ਹੈ,
ਬਾਕੀ ਯਾਰ ਬਾਈ ਜਿਹੜਾ ਵੀਡੀਓ ਦੇਖਦਾ ਉਹਨੂੰ ਆਪਣੇ ਨੂੰ ਵੱਧ ਨੌਲੇਜ ਆ, ਠੀਕ ਆ, ਉਹਨੂੰ ਵੱਧ ਪਤਾ ਹੁੰਦਾ ਨਸਲ ਦਾ।
ਜਾਇਜ਼ ਗੱਲ। ਆਪਾਂ ਇੱਕ ਪਾਉਣੇ ਬੈਠੇ ਵੀਡੀਓ ਦੇਖਣ ਦਾ ਕੰਮ ਹੀ ਆ।
ਹਾਂ ਹਾਂਜੀ ਵੀਰੇ, ਉਹਨਾਂ ਨੂੰ ਵੱਧ ਪਤਾ ਹੁੰਦਾ ਹੈ।
ਤੇ ਕਿੰਨੇ ਦਿਨ ਲੈਂਦੀ ਹੈ ਇਹ?
ਇਹ ਵੀਰੇ ਐ ਮੰਨ ਲਾ ਹਫਤਾ ਲੈ ਜੂ ਬੱਚੀ ਜੀ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ, ਤੇ ਪਲਾਈਆਂ ਪਲੂਈਆਂ ਹਵਾਨੇ 'ਚ ਬਹੁਤ ਪਏ।
ਹਾਂਜੀ ਹਾਂਜੀ, ਪਲਾਈਆਂ ਬਹੁਤ ਆ, ਕੱਦ ਵਜਨ ਛੋਟੀ ਨਹੀਂ ਕਹਿ ਸਕਦੇ ਵੀਰੇ, ਵਧੀਆ ਵੱਛੀ ਹੈ ਜਿੰਨੀ ਹੈਗੀ ਆ, ਚੰਗੀ ਆ।
ਕੀ ਭਾਰ ਹੋਊਗਾ ਇਹਦਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲੈ ਵੀਰੇ, ਆਪਾਂ 60,000 ਦੀ ਵੱਛੀ ਦੇ ਦਾਂ।
ਤੇ ਬਾਕੀ ਸਾਈਜ਼ ਮੈਂ ਕਹਿੰਦਾ ਛੋਟਾ ਜ਼ਮੀਨ ਲੈਂਦਾ ਤਾਂ ਕੋਈ ਹਨਾ,
ਛੋਟਾ ਲੈਂਦੇ ਨਹੀਂ ਵੀਰੇ, ਆਇਆ ਨਾ ਅਗਲੇ ਦੇ ਘਰੇ ਜਾ ਕੇ ਹੁਣ 15 16 ਕਿਲੋ ਦਾ ਦੁੱਧ ਦੇ ਦੇਵੇ ਇਸ ਤਰ੍ਹਾਂ ਨੇੜੇ, ਅਗਲੇ ਦਾ ਖਰਚਾ ਵੀ ਤੋਰੇ ਹੋਣਾ ਵੀ 7-8 ਕਿਲੋ ਦੁੱਧ ਵਾਲੀ ਗਾਂ ਲੈਣ ਦਾ ਕੀ ਫਾਇਦਾ ਵੀਰੇ।
ਜਾਇਜ਼ ਗੱਲ ਆ ਜਮਾ। ਸੋ ਵੀਰੋ ਕੱਦ ਬੈੱਡ ਆ ਜਮਾ, ਕੱਦ ਦੇ ਨਾਲ ਹੀ ਪੁੱਛਣ ਨੂੰ ਦੁੱਧ ਦੇਣਾ, ਜਿਵੇਂ ਕਹਿੰਦੇ ਵੈਤ ਹੋਊਗਾ ਤਾਂ ਹੀ ਭਾਰ ਚੱਕੂਗਾ, ਉਹ ਗੱਲ ਇਹਨਾਂ ਦੀ ਆ। ਕੱਦ ਬੈੱਡ ਬੈੜਾ ਦਾ ਚੰਗਾ ਹੈਗਾ, ਚੰਗੀਆਂ ਜਿੰਦ ਜਾਨ ਦੇ। ਬਾਕੀ ਭਾਅ ਵੱਤ ਆ ਗਏ ਜਮਾ, ਕਿਉਂਕਿ 10 12 ਨਾਗਾ ਵੀਰ ਕਹਿੰਦਾ ਇੱਕ ਮੰਨ ਕੇ ਚਲੋ ਗਾਹਕ ਹੀ ਲਾਉਣਾ, ਕੋਈ ਬਾਹਲਾ ਪੈਸਾ ਨਹੀਂ ਕਮਾਉਣਾ।
ਫੜੀ ਦੋ ਮਾਰੇ।
ਇਹ ਸੀਗੀ
ਪੰਜਵੇਂ ਦੇ ਵਿੱਚ।
ਪੰਜਵੇਂ ਨੰਬਰ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਹੈਗੀ। ਅੱਗੇ ਗੱਲ ਕਰਾਂਗੇ ਛੇਵੇਂ ਨੰਬਰ ਵਾਲੀ ਬਾਰੇ।
ਇਹਦਾ ਸੂਆ ਦੂਜਾ ਵੀਰੇ।
ਇਹ ਦੂਜਾ ਸੂਆ,
ਹਾਂ, ਇਹਨੇ 20 ਤੋਂ ਪਲੱਸ ਚੱਲੀ ਵੀ ਹੈ ਵੀਰੇ, ਪਏ ਇਹਦੇ 14 ਦਿਨ ਪਏ ਨੇ ਅੱਜ ਦੇ ਹਿਸਾਬ ਨਾਲ, 12 13 ਦਿਨ।
14 ਦਿਨ ਪੈਂਡਿੰਗ ਪਿਆ।
ਹਾਂ ਹਾਂ ਵੀਰੇ,
ਕੀ ਬੰਦਾ ਇਹ ਤੋਂ ਅੰਦਾਜ਼ਾ ਲਾ ਕੇ ਚੱਲੇ, 20 ਤੋਂ ਬਾਹਰ ਚੱਲੂਗੀ।
ਇਹ ਵੀਰੇ 20 ਤੋਂ ਪਲੱਸ ਚੱਲੂਗੀ। ਹਾਂ, ਜਿਵੇਂ ਹਾਈਟ ਆ, ਵਜਨ ਆ, ਬਾਕੀ ਆਪਾਂ ਰੋਜ਼ ਹੀ ਦੇਖਦੇ ਆ, ਮਾਲ ਲੈਂਦੇ ਵੇਚਦੇ ਆ ਵੀਰੇ, ਆਪਾਂ ਨੂੰ ਪਤਾ ਹੀ ਹੁੰਦਾ ਹਨਾ ਵੀ ਕਿੰਨਾ ਦੁੱਧ ਦੇਣਾ ਬੈਠ ਨੇ।
ਇਹਦਾ ਭਾਅ ਕੀ ਰਹਿਣਾ ਇਹਦਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਵੀਰੇ, ਮੁੱਲ ਤਾਂ 85 90 ਕਰਾ ਲਾ, 70,000 ਦੀ ਵੱਛੀ ਦੇ ਦਾਂਗੇ ਤੈਨੂੰ।
ਜੈਸ ਸਰ ਨੋ, ਛੇਵੇਂ ਨੰਬਰ ਵਾਲੀ
ਹਾਂ, 70,000 ਦੀ ਵੱਛੀ ਦੇ।
70,000 ਦੀ, ਦੂਜਾ ਸੂਆ ਸੂੰਦੀ ਪਈ ਆ। ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਆ ਤੇ ਥਣ ਥੁਣ ਵੀ ਸੋਹਣਾ, ਸਾਈਜ਼ ਚੰਗਾ।
ਸਾਰੀ ਚੰਗੀ ਹੈ ਵੀਰੇ, ਥਣ ਤੁਹਾਨੂੰ ਬਹੁਤ ਸੋਹਣਾ ਬਾਬੇ ਦੀ ਕਿਰਪਾ ਨਾਲ, ਸਾਰੀ ਚੰਗੀ ਹੈ ਜਿੰਨੀ ਕੁ ਹੈਗੀ ਹੈ ਨਾ ਆਪਦੇ ਡਿਜ਼ਾਈਨ ਦੇ ਹਿਸਾਬ ਨਾਲ।
ਠੀਕ ਹੈ, ਠੀਕ ਹੈ, ਛੇਵੇਂ ਨੰਬਰ ਤੇ ਜੈਨੂਅਨ ਰੇਟ ਜਾਵਾਂ ਹਨਾ।
ਹਾਂ ਹਾਂਜੀ ਹਾਂਜੀ।
ਅੱਗੇ ਗੱਲ ਕਰਾਂ 7 ਨੰਬਰ ਦੀ ਆਪਾਂ।
ਇਹ ਵੀਰੇ ਇਹਦੇ ਇਹ ਕੱਚੀ ਆ ਜੀ, ਇਹਦੇ ਵੀ 10 ਤੋਂ 15 ਦਿਨ ਪਏ ਨੇ।
ਠੀਕ ਹੈ,
ਇਹਦੇ ਨਾੜਾ ਨੂੜਾ ਵੱਛੀ ਦਾ ਬਹੁਤ ਹੈ, ਦਿਖਾ ਦੇ ਇਹਨੂੰ ਅੱਧੀ। ਇਹਦੇ ਕੱਚੀ ਆ, ਮੰਨ ਲਾ ਐਰ ਸਿਰ ਦਾ ਰੰਗ ਗਿਆ ਯਾਰ, ਨਾੜਾ ਨੂੜਾ ਬਹੁਤ ਸੋਹਣੇ ਨੇ, ਖੜੀ ਰਹਿੰਦੀ ਕੋਈ ਨਾ ਤੁਰਨ ਨੂੰ ਕੀ ਇਹਨੂੰ, ਕੱਚੀ ਹੈ ਥੋੜੀ ਅਜੇ।
ਥੋੜਾ ਏਅਰ ਸ਼ਹਿਰ ਦਾ ਰੰਗ ਜਿਹਾ ਆ ਗਿਆ ਹਨਾ। ਠੀਕ ਹੈ, ਬਸ ਡਿਟੇਲ ਦੱਸ ਦੇ ਜੀ।
ਹਾਂ, ਡਿਟੇਲ ਵੀਰੇ ਚੰਗੀ ਬਹੁਤ ਆ ਵੱਛੀ ਨੇ, ਬਾਨਾ ਬਹੁਤ ਆ, ਥਾਣੇ ਵੀ ਸਾਫ ਆ, ਤੋਰੇ ਪੂਰੀ ਜੀ ਬਿਲਕੁਲ ਸਾਫ ਆ ਤੇ ਵੱਛੀ ਸਾਰੀ ਚੰਗੀ ਨਹੀਂ ਕਹਿ ਸਕਦੇ, ਐਰ ਸਰ ਵੀ ਕਹਿ ਸਕਦੇ, ਐਚਐਫ ਵੀ ਕਹਿ ਸਕਦੇ ਆ, ਯਾਨੀ ਕਿ ਜੇ ਕੋਈ ਚੰਗਾ ਸੀਮਨ ਲਵਾ ਕੇ ਬੱਚਾ ਜਿਹੜਾ ਮਰਜ਼ੀ ਲੈ ਲੇ ਬੈਠ ਤੋਂ।
ਠੀਕ ਹੈ, ਦੁੱਧ ਦੇ ਰੇਟ ਕੀ ਹੋਊ ਇਹਦਾ?
ਹਾਂ, ਇਹਦਾ ਵੀਰੇ ਰੇਟ ਜਿੰਨਾ ਮਰਜ਼ੀ ਕਰਾ ਲਾ, ਅੱਜ ਦਾ ਰੇਟ ਇਹਦਾ 70,000 ਰੁਪਏ, ਤਿਆਰੀ ਤੇ ਇਹਦਾ ਰੇਟ ਹੋਊਗਾ।
ਦੁੱਧ ਕਿੰਨਾ ਮੰਨ ਕੇ ਚੱਲੇ?
ਦੁੱਧ ਵੀਰੇ 20 ਕਿਲੋ ਮੰਨ ਕੇ ਲੈ ਲਓ ਜਿਹੜਾ ਮਰਜ਼ੀ।
ਜਾਇਜ਼ ਕਰ। ਅੱਗੇ ਲਾਸਟ ਤੇ ਵੱਡੀ ਵੈੜ ਦੇ ਨਾ ਜਿਹੜੀ ਆਪਾਂ, ਇਹਦਾ ਭਾਅ ਫਿਰ?
ਹਾਂਜੀ ਹਾਂਜੀ ਵੀਰੇ, ਇਹਦਾ ਸੂਆ ਦੂਜਾ ਵੀਰ ਜੀ, ਮੂੰਹੋਂ ਛੇ ਦੰਦਾ, ਸੂਆ ਦੂਜਾ ਜੀ ਇਹਦਾ।
ਦੂਜਾ ਸੂਆ। ਠੀਕ ਹੈ, ਭਾਅ ਇਹਦਾ ਕੀ ਰਹੂਗਾ?
ਇਹਦਾ ਵੀਰੇ ਮੁੱਲ ਹੋਊਗਾ 1.5 ਕਰਾ ਲਓ, 40 ਕਰਾ ਲਓ ਹਨਾ, ਇਹਦਾ ਮੁੱਲ ਹੋਊਗਾ 1,05,000 ਰੁਪਏ ਵੀਰੇ।
ਠੀਕ ਹੈ, 1,05,000 ਰੁਪਇਆ।
ਹਾਂਜੀ ਹਾਂਜੀ ਵੀਰੇ, ਇਹਨੇ ਪਹਿਲੇ ਸੂਏ 27 28 ਕਿਲੋ ਦੇ ਕੇ ਆਈ ਆ ਫਾਰਮ 'ਚ, ਆਪਣੇ ਮਿੱਤਰ ਤੋਂ ਲਈ ਆ, ਬਹੁਤ ਚੰਗੀ ਵੱਛੀ ਵੀਰੇ।
ਅੰਦਾਜ਼ਾ ਐਤਕੀ ਚੱਲੂ 27 28, ਜਿਵੇਂ ਗਰਮੀ ਆ ਗਈ ਹਨਾ।
ਨਾਰਮਲੀ ਚੱਲੂ, ਵੱਧ ਦੇ ਦੂ, ਵੱਧ ਦੇ ਦੂ ਵੀਰੇ ਦੁੱਧ।
ਸੋ ਬੈੜ ਦੇਖੋ, ਕੱਦ ਕਾਠ ਬਹੁਤ ਆ, ਸਿਰਫ 1,05,000 ਰੁਪਇਆ।
1,05,000 ਰੁਪਏ ਵੀਰੇ।
ਕੱਦ ਬੈੱਡ ਜਿੰਦ ਜਾਨ ਬਹੁਤ ਆ ਹਨਾ।
ਹਾਂ,
ਸੋ ਜਿੰਦ ਜਾਨ ਵੱਛੀ ਦੇ ਬਹੁਤ ਚੰਗੀ ਆ
ਇਦਾਂ ਦੀਆਂ ਵੱਛੀਆਂ ਦਾ ਆਪਾਂ ਰੋਜ਼ ਮੰਡੀਆਂ ਤੁਰੇ ਫਿਰਦੇ ਆ ਨਾ, ਜਿਵੇਂ ਜਗਰਾਵਾਂ ਆਉਂਦੀਆਂ ਨੇੜੇ ਗੇੜਾ ਦੇ ਆਇਓ, ਕੋਈ ਗੱਲ ਇਹ 'ਚ ਕਿਹੜਾ ਵਿਕਦੀ ਆ। ਇਹ ਜਿਹੇ ਬੱਚਿਆਂ ਦੇ 140, 150, 1.5 ਹੀ ਮੰਗੀ ਜਾਂਦੇ ਨਾਰਮਲੀ।
ਜਮਾ, ਨਾਲੇ ਦਲਾਲ ਹੁੰਦਾ ਨਾਲ, ਪੰਜ ਸੱਤ ਟੋਪੀ ਵੀ ਪੈਂਦੀ ਆ ਨਾਲ।
ਹਾਂ, ਉਹੀ ਤਾਂ ਗੱਲ ਹੈ ਵੀਰੇ, ਆਪਾਂ ਜਮਾਂ ਨੈਚੁਰਲ ਜਿਹੇ ਰੇਟ ਕੀਤੇ, ਕੋਈ ਬਹੁਤ ਜ਼ਿਆਦਾ ਰੇਟ ਨਹੀਂ ਕੀਤਾ ਵੱਛੀ ਦਾ।
ਠੀਕ ਹੈ, ਤੇ ਜਿਹੜੇ ਆਪਾਂ ਦਿਖਾਏ ਪਸ਼ੂ ਥਣ ਥੁਣ ਚੀਪਾ ਓਕੇ ਹੋਊਗਾ? ਜੇ ਕਿ ਆਨਲਾਈਨ ਮੰਗਾ ਲੇ ਕੋਈ ਦਿੱਕਤ ਨਹੀਂ ਹੋ?
ਬਾਈ ਜਿਵੇਂ ਆਨਲਾਈਨ ਮੰਗਾ ਲਈ ਕੋਈ ਦਿੱਕਤ ਨਹੀਂ, ਥਣਾਂ ਦੀ ਗਾਰੰਟੀ ਹੋਊ, ਭਾਰ ਬੋਝ ਦੀ ਆਪਣੀ ਜ਼ਿੰਮੇਵਾਰੀ ਹੋਊ, ਦੁੱਧ ਜਿਹੜਾ ਕੋਈ ਪਾ ਲੂ ਉਹ ਜਾਂ ਕੱਟ ਲੂਗਾ। ਹਾਂ ਵੀਰੇ, ਪਤਾ ਕੀ ਗੱਲ ਆ, ਸਾਡੀਆਂ ਖਰੀਦੀਆਂ ਹੋਈਆਂ ਨੇ, ਜੇ ਸਾਡੀਆਂ ਘਰ ਦੀਆਂ ਹੋਣ ਅਸੀਂ ਫਿਰ ਤਾਂ ਕਹਿ ਦਈਏ।
ਜਾਇਜ਼, ਦੁੱਧ ਦੀ ਕੋਈ ਗਾਰੰਟੀ ਨਹੀਂ ਵੀ ਅਸੀਂ ਚੋਇਆ।
ਜਿੱਦਾਂ ਦੀ ਰਿਪੋਰਟ ਸਾਨੂੰ ਮਾਲਕ ਦਿੰਦਾ ਸੀ ਉਦਾਂ ਦੀ ਹੀ ਦੱਸਦੀ ਆ। ਜੇ ਸਾਨੂੰ ਅਗਲੇ ਨੇ 20 ਕਹਿਤਾ ਤਾਂ ਅਗਲੇ ਨੂੰ ਆਪਾਂ 18 ਹੀ ਕਹਿਣੇ, ਘੱਟ ਹੀ ਕਹਿਣੇ ਵੀ ਅਗਲੇ ਨੇ ਜਾ ਕੇ ਵੱਧ ਕੱਢੇ।
ਜਾਇਜ਼ ਗੱਲ ਆ, ਤੇਰੇ ਗੱਲਾਂ 'ਚ ਕਰੰਟ ਹੈਗਾ ਜਮਾਂ।
ਹਾਂਜੀ ਵੀਰੇ, ਪਤਾ ਕੀ ਗੱਲ ਆ, ਫਿਰ ਆਪਾਂ ਕਿਹੜਾ ਘਰੇ ਚੋਈਆਂ ਵੀਰੇ, ਆਪਾਂ ਖਰੀਦੀਆਂ ਹੋਈਆਂ, ਜਿਵੇਂ ਆਪਾਂ ਨੂੰ ਕਿਹਾ ਆਪਾਂ ਉਦਾਂ ਦੀ ਹੀ ਰਿਪੋਰਟ ਦਿੰਦੇ ਹਾਂ ਅਗਲੇ ਨੂੰ।
ਆਪਾਂ ਤਾਂ ਮੰਨ ਕੇ ਚਲੋ ਵੀ ਸਾਹ ਵਾਲੀ ਚੀਜ਼ ਆਪਾਂ ਵਪਾਰ ਕਰਦੇ ਆ, ਰਿਸਕਾਂ ਕਈ ਵਾਰ ਟੇਢੇ ਵੀ ਹੋ ਜਾਂਦੀਆਂ ਇਹ,
ਹਾਂਜੀ ਹਾਂਜੀ ਵੀਰੇ, ਵਪਾਰ ਕਰਦੇ ਆਪਣਾ। ਹਾਂਜੀ ਹਾਂਜੀ, ਇਹ ਕਰਮ ਵਾਲੀ ਇਹਨਾਂ ਦਾ ਕੋਈ ਪਤਾ ਨਹੀਂ, ਆਪਾਂ 30 ਕਹਿ ਦਿੰਦੇ, ਕੋਈ 40 ਵੀ ਦੇ ਸਕਦੀ ਹੈ ਹਨਾ, ਇਹ 25 ਦੀ ਵੀ ਰਹਿ ਸਕਦੀ ਹੈ।
ਕਈ ਵਾਰ ਰਕਮ ਹੀ ਖੋਰ ਜਾਂਦੀਆਂ ਇਹ।
ਹਾਂਜੀ ਹਾਂਜੀ, ਇਹ ਪਰਮਾਤਮਾ ਦੇ ਹੱਥ ਡੋਰ ਹਨਾ।
ਜੇ ਅੱਗੇ ਬੱਚੀ ਏ।
ਇਹ ਵੱਛੀ ਵੀਰੇ 8 ਕੁ ਮਹੀਨਿਆਂ ਦੀ ਵੱਛੀ ਹੈ ਵੀਰੇ ਇਹ।
ਠੀਕ ਹੈ,
ਥਣ ਸਿੰਗਲ ਚਾਰ ਨੇ, ਵੱਛੀ ਸੋਹਣੀ ਸਾਣੀ ਬਹੁਤ, ਤੋਰ ਦੇ ਵਿਸਾਖੀ ਮੜੀ ਜੀ।
ਕੋਈ ਫੋੜ ਸਾਂਗ ਨਹੀਂ ਹਨਾ,
ਹਾਂ, ਕੋਈ ਤੋਰ ਸਾਂਗ ਨਹੀਂ ਵੀਰੇ, ਵੱਛੀ ਬਹੁਤ ਚੰਗੀ ਹੈ ਵੀਰੇ ਇਹ।
ਚੰਗੀ ਜਿੰਦ ਜਾਨ ਮੂੰਹ ਮੱਥੇ ਲੱਗਦੀ ਆ।
ਹਾਂ, ਕੁਆਲਿਟੀ ਬਹੁਤ ਆ ਵੱਛੀ ਦੀ ਵੀਰੇ, ਜਿੱਦਾਂ ਦੀ ਹੈਗੀ ਜਿੰਨੀ ਹੈਗੀ ਡਿਜ਼ਾਈਨ ਸੋਹਣਾ ਹੈਗਾ, ਚਮਕ ਬਹੁਤ ਆ ਬਾਈ, ਚਾਹੇ ਜਿਹਨੂੰ ਕਹਿ ਹਨਾ।
ਭਾਅ ਇਹਦਾ ਕੀ ਹੋਊਗਾ?
ਇਹ ਵੀਰੇ ਦੇ ਦਾਂਗੇ ਕੋਈ ਹਿਸਾਬ ਨਾਲ, ਕੋਈ ਗੱਲ ਨਹੀਂ, ਜੇ ਕੋਈ ਮਿੱਤਰ ਪਿਆਰਾ ਰੱਖਣ ਵਾਲਾ ਹੋਵੇ ਯਾਰ ਦੇ ਦਾਂਗੇ ਕੋਈ ਹਿਸਾਬ ਨਾਲ।
ਠੀਕ ਹੈ, ਰੇਟ ਫੋਨ ਤੇ ਕਰ ਲਾਂਗੇ।
ਹਾਂ ਹਾਂ, ਨਹੀਂ ਦੱਸ ਹੀ ਦਿੰਦੇ ਆਪਾਂ, 25,000 ਦੀ ਵੱਛੀ ਦੇ ਦਾਂਗੇ ਵੀਰੇ।
25,000 ਦੀ ਹਨਾ।
ਹਾਂ, ਤੂੰ ਐਡੀ ਵੱਛੀ 8 ਮਹੀਨੇ ਖਵਾਉਣ ਲੱਗ ਜਾ, ਵੱਛੀ ਬਾਹਲਾ ਨਹੀਂ ਕਹਿੰਦਾ ਮੈਂ, 20-30 ਹਜ਼ਾਰ ਰੁਪਏ ਤੋਂ ਹੀ ਖਾਈਂਦੇ, ਐਡੀ ਵੱਛੀ ਕੋਈ 25 ਤਿਆਰ ਕਰਕੇ ਦਿੰਦਾ ਨਹੀਂ।
ਇਹਦੇ ਜੇ ਬੱਚੀ ਜਿਹੜੀ ਪਾਲ ਕੇ ਆਪਾਂ ਵੇਚਦੇ ਆ, 1 ਰੁਪਈਏ ਮੰਨ ਕੇ ਚੱਲ ਵੀ ਇਕੱਠੇ ਕਰ ਲੈਂਦੇ ਆ।
ਹਾਂ, ਇਕੱਠੇ ਕਰ ਲੈਂਦੇ ਵੀਰੇ।
ਠੀਕ ਆ, ਵੀ ਮੰਨ ਕੇ ਚੱਲੋ ਵੀ ਜੇ ਪਾਰਟੀ ਤੋਂ ਡਿੱਗ ਨਹੀਂ ਪੈਣ ਦੇ ਜਾਂ 20 ਰੁਪਈਏ 50 ਰੁਪਈਏ, ਉਹ ਗੱਲ ਆ ਹਨਾ।
ਹਾਂ ਹਾਂ, ਕੁਆਲਿਟੀ ਬਹੁਤ ਆ ਵੀਰੇ ਵੱਛੀ ਦੀ। ਹਾਂ, ਕਿਸੇ ਪਾਸੇ ਹੱਥ ਨਹੀਂ ਹੈਗੀ ਵੱਛੀ।
ਤੇ ਇੱਕ ਫਿਰ ਅੰਦਰ ਸੂਈ ਵੀ ਖੜੀ ਆ ਹਨਾ,
ਉਹ ਸੂਈ ਵੀ ਗਾਂ ਵੀਰੇ, ਉਹ ਕੱਲ ਸੂਈ ਆ।
ਤੇ ਇਹਦੀ ਸੂਈ ਵੀ ਡਿਟੇਲ ਦੱਸ ਦੇ ਵੀਰ ਕੀ ਆ।
ਇਹ ਵੀਰੇ ਕੱਲ ਸੂਈ ਆ, ਇਹਦੇ ਥੱਲੇ 14-15 ਕਿਲੋ ਬੋਲੀ ਨੈਟ ਤਿਆਰ ਆ, ਮਗਰ ਵੱਛੀ ਆ ਵੀਰੇ।
ਬੱਚੀ ਆ ਗਈ ਐਰ ਸ਼ਹਿਰ ਦੇ ਰੰਗ 'ਚ ਹਨਾ।
ਹਾਂ, ਬੱਚੀ ਐਰ ਸੈਰ ਆ ਗਈ ਵੀਰੇ, ਗਾਂ ਠੰਡੀ ਆ, ਸੀਲ ਆ, ਥਣ ਖਵਾ ਕੇ ਬਹੁਤ ਸਾਫ ਵੀਰੇ।
ਠੀਕ ਹੈ,
ਹੁਣ 14 ਜਮਾ ਡਨ ਆ ਵੀਰੇ।
ਜੇਰ ਜਰੋ ਕੇ ਜਾਵਾਂ।
ਜੇਰ ਦੀ ਅਲੱਗ ਤੋਂ ਵੀਡੀਓ ਬਣਾ ਕੇ ਰੱਖੀ ਪਈ ਆ, ਜੇ ਕਿਸੇ ਵੀਰ ਦੇ ਪਸੰਦ ਹੋਊਗਾ ਵੀਡੀਓ ਦਿਖਾ ਦਾਂਗੇ।
ਦੁੱਧ ਕਿੰਨਾ ਹੋਣਾ ਇਸ ਵਕਤ?
ਦੁੱਧ ਵੀਰੇ ਇਹਦੇ ਥੱਲੇ ਜਮਾ ਨੈਟ 15 ਕਿਲੋ ਬੋਲੀ ਹੋਊ, 14 ਮੰਨ ਕੇ ਲੈ ਲਓ ਬਈ ਜਿਹੜਾ ਮਰਜੀ।
ਧਾਰਾ ਧੂਰਾ ਓਕੇ ਆ।
ਜਮਾ ਓਕੇ ਵੀਰੇ, ਜੇ 13 ਵੀ ਨਿਕਲੇ ਆਪਣੀ ਪਾ ਕੇ ਭੇਜ ਦਿਓ ਵਾਪਸ, ਆਪਾਂ ਪੈਸੇ ਭੇਜ ਦਾਂਗੇ ਅਗਲੇ।
ਠੀਕ ਹੈ, ਭਾਅ ਇਹਦਾ ਕੀ ਹੋਊਗਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਵੀਰੇ, ਆਪਾਂ 68,000 ਦੀ ਵੱਛੀ ਦੇ ਦਾਂਗੇ, 1000 ਰੁਪਏ ਛੋਟ ਕਰ ਦਾਂਗੇ। ਜੇ ਕਿਸੇ ਵੀਰ ਨੇ ਵੱਛੀ ਛੱਡਣੀ ਆ 10,000 ਦੀ ਆਪਾਂ ਵੱਛੀ ਰੱਖ ਲਾਂਗੇ।
ਠੀਕ ਹੈ, 58,000 ਦੀ ਰਹਿ ਜੂ ਫਿਰ ਤਾਂ।
ਹਾਂਜੀ ਵੀਰੇ, ਨੰਬਰ ਵੀਰੇ ਆਪਣਾ 9779193295।
ਨੰਬਰ ਬੋਲ ਜੀ ਆਪਣਾ। ਪਿੰਡ ਆ ਗਿਆ ਆਪਣਾ ਝਾੜੋ।
ਝਾੜੋ।
ਸੋ ਇਹ ਆਪਣਾ ਲੌਂਗੋਵਾਲ ਦੇ ਨਜ਼ਦੀਕ ਆ ਗਿਆ, ਜ਼ਿਲ੍ਹਾ ਸੰਗਰੂਰ। ਕੋਈ ਵੀ ਨਗ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।